ਬਟ ਕਿਸਾਨ ਯੂਨੀਅਨਸ ਦੇ ਵਿੱਚ ਵੀ ਜੇ ਪਾੜ ਪਾਇਆ Bhagwant Mann ਨੇ ਤੇ ਇਹਦੇ ਇੰਟੈਲੀਜੈਂਸ ਦੇ ਅਫਸਰਾਂ ਨੇ ਪਾੜ ਪਾਇਆ। ਉਹਨਾਂ ਨੇ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਕਿਸਾਨੀ ਦੀ ਆਵਾਜ਼ ਨੂੰ। ਭੈਣ ਇਹਨਾਂ ਦੀ ਮੰਤਰੀ ਉਹ ਚੁਟਕੀਆਂ ਮਾਰ-ਮਾਰ ਕਹਿੰਦੀ ਸੀ ਕਿ ਸਾਨੂੰ ਮੌਕਾ ਦਿਓ ਕੈਪਟਨ ਸਾਹਿਬ, ਤੁਸੀਂ ਅਸਤੀਫਾ ਦਿਓ, ਪੰਜਾਂ ਮਿੰਟਾਂ ਦੇ ਵਿੱਚ ਹੀ ਅਸੀਂ ਟਮਾਟਰਾਂ ਤੇ, ਗੰਢਿਆਂ ਤੇ, ਕੇਲਿਆਂ ਤੇ, ਹਰ ਚੀਜ਼ ਤੇ ਐਮਐਸਪੀ ਦੇਵਾਂਗੇ। ਮੈਂ ਉਹਨਾਂ ਚੁਟਕੀ ਵਾਲਿਆਂ ਨੂੰ ਵੀ ਪੁੱਛਣਾ ਚਾਹੁੰਦਾ, ਅੱਜ ਮੌਕਾ ਆਇਆ, ਪੰਜਾਬ ਦੇ ਲੋਕ ਤੁਹਾਡੇ ਕੋਲ ਡਿਮਾਂਡ ਕਰਦੇ ਨੇ। ਮੈਂ ਅੱਜ ਪੁੱਛਣਾ ਚਾਹਾਂਗਾ ਮਾਨ ਸਾਹਿਬ, ਤੁਸੀਂ ਵਾਅਦਾ ਕੀਤਾ ਸੀ ਜੇ ਸੈਂਟਰ ਐਮਐਸਪੀ ਨਹੀਂ ਦੇਗੀ ਤੇ ਮੇਰੀ ਸਰਕਾਰ ਐਮਐਸਪੀ ਦੇਗੀ। ਸਾਡੀ ਛੋਟੀ ਭੈਣ ਇਹਨਾਂ ਦੀ ਮੰਤਰੀ ਉਹ ਚੁਟਕੀਆਂ ਮਾਰ-ਮਾਰ ਕਹਿੰਦੀ ਸੀ ਕਿ ਸਾਨੂੰ ਮੌਕਾ ਦਿਓ ਕੈਪਟਨ ਸਾਹਿਬ, ਤੁਸੀਂ ਅਸਤੀਫਾ ਦਿਓ, ਪੰਜਾਂ ਮਿੰਟਾਂ ਦੇ ਵਿੱਚ ਹੀ ਅਸੀਂ ਟਮਾਟਰਾਂ ਤੇ, ਗੰਢਿਆਂ ਤੇ, ਕੇਲਿਆਂ ਤੇ, ਹਰ ਚੀਜ਼ ਤੇ ਐਮਐਸਪੀ ਦੇਵਾਂਗੇ। ਮੈਂ ਉਹਨਾਂ ਚੁਟਕੀ ਵਾਲਿਆਂ ਨੂੰ ਵੀ ਪੁੱਛਣਾ ਚਾਹੁੰਦਾ, ਅੱਜ ਮੌਕਾ ਆਇਆ, ਪੰਜਾਬ ਦੇ ਲੋਕ ਤੁਹਾਡੇ ਕੋਲ ਡਿਮਾਂਡ ਕਰਦੇ ਨੇ, ਕਿਸਾਨੀ ਨੂੰ ਤੁਸੀਂ ਪ੍ਰੋਟੈਕਟ ਨਹੀਂ ਕਰ ਪਾਏ। ਸਾਡੀ ਵੀ ਸਰਕਾਰ ਸੀ, ਇੱਕ ਬੰਦੇ ਤੇ ਲਾਠੀ ਤੱਕ ਨਹੀਂ ਸੀ ਵੱਜੀ ਦਿੱਲੀ ਤੱਕ। ਇਹੀ ਕਿਸਾਨ ਸੇਫ ਪੈਸੇਜ ਦਵਾ ਕੇ ਹਰਿਆਣਾ ਦੇ ਜ਼ਰੀਏ ਦਿੱਲੀ ਤੱਕ ਪਹੁੰਚਾਏ ਗਏ ਸੀ। ਸਾਰੀ ਦੁਨੀਆ ਭਰ ਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਰਾਜਮੀਤ ਜੀ, ਅੱਜ ਸਾਰੇ ਯੂਰਪ ਦੇ ਵਿੱਚ ਜਿੰਨੇ ਸਟੇਟ ਕੈਪੀਟਲਸ ਨੇ ਉਹਨਾਂ ਦੇ ਵਿੱਚ ਕਿਸਾਨਾਂ ਵੱਲੋਂ ਵੱਡੇ ਪੈਮਾਨੇ ਤੇ ਪ੍ਰਦਰਸ਼ਨ ਹੋ ਰਹੇ ਨੇ। ਮੋਦੀ ਸਾਹਿਬ ਨੂੰ ਮੈਂ ਇਹ ਗੱਲ ਚੰਦ ਦਿਨ ਪਹਿਲੇ ਦਿੱਲੀ 'ਚ ਵੀ ਏਆਈਸੀਸੀ 'ਚੋਂ ਪੁੱਛੀ ਸੀ, ਮੋਦੀ ਸਾਹਿਬ ਛੱਬੀ ਜਨਵਰੀ ਵਾਲੇ ਦਿਨ ਤੁਸੀਂ ਫ੍ਰੈਂਚ ਪ੍ਰੈਜ਼ੀਡੈਂਟ ਮੈਕਰੋਨ ਨੂੰ ਸੱਦਿਆ ਸੀ, ਕੋਈ ਚੀਜ਼ ਮੈਕਰੋਨ ਸਾਹਿਬ ਤੋਂ ਹੀ ਸਿੱਖ ਲੈਣੀ ਸੀ। ਜਿਹੜੇ ਪੈਰਿਸ ਦੇ ਵਿੱਚ ਟਰੈਕਟਰਾਂ ਲੈ ਕੇ ਫਾਰਮਰਸ ਨੇ ਵੱਡੇ ਪ੍ਰਦਰਸ਼ਨ ਕੀਤੇ, ਉੱਥੇ ਮੈਕਰੋਨ ਖੁਦ ਗਏ ਫਾਰਮਰਸ ਦੇ ਕੋਲ ਤੇ ਉਹਨਾਂ ਨੂੰ ਇਹ ਗੱਲ ਕਹੀ, ਤੁਹਾਡੀਆਂ ਜੈਨੂਇਨ ਡਿਮਾਂਡ ਅਸੀਂ ਮੀਟ ਕਰਾਂਗੇ। ਬ੍ਰਸਲਸ ਦੇ ਵਿੱਚ, ਮੈਡਰਿਡ ਦੇ ਵਿੱਚ ਅੱਜ ਵੱਡੇ ਪੈਮਾਨੇ ਤੇ ਉੱਥੇ ਪ੍ਰਦਰਸ਼ਨ ਚੱਲ ਰਹੇ ਨੇ, ਕਿਸੇ ਸਰਕਾਰ ਨੇ ਕਿਸੇ ਨੂੰ ਰੋਕਿਆ ਨਹੀਂ। ਜੋ ਹਰਿਆਣਾ ਸਰਕਾਰ ਨੇ ਤੌਰ ਤਰੀਕਾ ਫੜਿਆ, ਕਿੱਲ ਲਾਏ ਨੇ, ਸੀਮੈਂਟਡ ਸੜਕਾਂ ਬਣਾ ਦਿੱਤੀਆਂ ਨੇ। ਅਸੀਂ ਪੁੱਛਣਾ ਚਾਹੁੰਦਾ ਕਿ ਨੈਤਿਕ ਹੱਕ ਪੰਜਾਬ ਦੀ ਕਿਸਾਨੀ ਦਾ ਹੈ ਨਹੀਂ ਆਪਣੇ ਕੈਪੀਟਲ ਜਾਣਾ, ਹਿੰਦੁਸਤਾਨ ਦੀ ਸਰਕਾਰ ਨਾਲ ਗੱਲ ਕਰਨ? ਇਹ ਪਤਾ ਸੀ ਸੈਂਟਰ ਦੀ ਸਰਕਾਰ ਨੂੰ। ਮੇਰਾ ਇੱਕ ਗੱਲ ਇੱਕ ਚੰਗੀ ਤਰ੍ਹਾਂ ਸਾਡਾ ਦੋਸ਼ ਹੈ ਕਿ ਸੈਂਟਰ ਨੂੰ ਪਤਾ ਸੀ ਤਿੰਨ ਸਾਲ ਪਹਿਲੇ ਅਸੀਂ ਜਦੋਂ ਇਹ ਵਾਪਸ ਲਏ ਨੇ ਕਾਲੇ ਕਾਨੂੰਨ, ਉਹਦੇ ਨਾਲ ਵਾਅਦਾ ਕੀਤਾ ਸੀ ਕਿ ਐਮਐਸਪੀ ਨੂੰ ਲੀਗਲਾਈਜ਼ ਅਸੀਂ ਕਰਾਂਗੇ। ਜਿਹੜਾ ਯੂਪੀ ਦੇ ਵਿੱਚ ਲਖੀਮਪੁਰ ਖੇਰੀ ਦੇ ਵਿੱਚ ਇਹਨਾਂ ਦੇ ਇੱਕ ਮੰਤਰੀ ਦੇ ਮੁੰਡੇ ਨੇ ਪੰਜ ਛੇ ਕਿਸਾਨ ਰੌਂਦ ਦਿੱਤੇ ਸੀ ਜੀਪ ਥੱਲੇ, ਉਹਨਾਂ ਨੂੰ ਸਜ਼ਾਵਾਂ ਅਸੀਂ ਦਵਾਵਾਂਗੇ। ਹਿੰਦੁਸਤਾਨ ਦੀ ਕਿਸਾਨੀ ਦੀ ਸਾਰੀ ਫਸਲਾਂ ਅਸੀਂ ਪੂਰੀ ਇੰਸ਼ੋਰੈਂਸ ਦੇ ਕੇ ਚੁੱਕਾਂਗੇ। ਕਿਸਾਨਾਂ ਦੀਆਂ ਸੱਤ ਸੌ ਤੋਂ ਵੱਧ ਸ਼ਹਾਦਤਾਂ ਹੋਈਆਂ, ਉਹਨਾਂ ਨੂੰ ਅਸੀਂ ਕੰਪਨਸੇਟ ਕਰਾਂਗੇ। ਬਣੇ ਹੋਏ ਰੇਲਵੇ ਟਰੈਕਸ ਤੇ, ਨੈਸ਼ਨਲ ਹਾਈਵੇਜ਼ ਤੇ ਕੇਸਸ ਅਸੀਂ ਵਾਪਸ ਕਰਾਂਗੇ। ਉਹਨਾਂ ਨੂੰ ਪਤਾ ਸੀ ਇਹ ਤਿਆਰੀ ਕਰਕੇ ਆਣਗੇ। ਬਟ ਕਿਸਾਨ ਯੂਨੀਅਨਸ ਦੇ ਵਿੱਚ ਵੀ ਜੇ ਪਾੜ ਪਾਇਆ Bhagwant Mann ਨੇ ਤੇ ਇਹਦੇ ਇੰਟੈਲੀਜੈਂਸ ਦੇ ਅਫਸਰਾਂ ਨੇ ਪਾੜ ਪਾਇਆ। ਉਹਨਾਂ ਨੇ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਕਿਸਾਨੀ ਦੀ ਆਵਾਜ਼ ਨੂੰ, ਇਸ ਕਿਸਾਨੀ ਦੀ ਮੂਵਮੈਂਟ ਨੂੰ। ਸੋ ਅਸੀਂ ਓਨਾ ਚਿਰ ਕਾਂਗਰਸ ਇੱਥੇ ਟਿਕਣ ਨਹੀਂ ਦੇਗੀ Bhagwant Mann ਨੂੰ। ਇਹ ਟਾਈਮ ਆ ਗਿਆ। Bhagwant Mann ਜੀ, ਤੁਹਾਡਾ ਚਿਹਰਾ ਲੋਕਾਂ ਦੇ ਸਾਹਮਣੇ ਨੰਗਾ ਹੋ ਚੁੱਕਿਆ। You are not representing the interest of Punjab. On the contrary, you are addressing the interest of the central government and the Haryana government. ਤੋ ਇਸ ਗੱਲ ਕਾਰਨ ਅੱਜ ਜਿਹੜਾ ਸਾਡਾ ਪ੍ਰਦਰਸ਼ਨ ਹੈ, ਇਹ ਬਕਾਇਦਾ ਤੌਰ ਕਿਸਾਨਾਂ ਨੂੰ ਯਕੀਨ ਦਿਵਾਉਣ ਵਾਸਤੇ ਹੈ ਕਿ ਕਾਂਗਰਸ ਜਿਹੜੀ ਹੈ ਤੁਹਾਡੇ ਹਰ ਇੰਟਰਸਟ ਨੂੰ ਪ੍ਰੋਟੈਕਟ ਕਰੇਗੀ। ਜਿਹੜੇ ਤੁਹਾਡੇ ਨਾਲ ਹੋਈਆਂ ਜ਼ਿਆਦਤੀਆਂ, ਅਸੀਂ ਓਨਾ ਚਿਰ ਨਹੀਂ ਆਰਾਮ ਨਾਲ ਬੈਠਾਂਗੇ ਜਿੰਨਾ ਚਿਰ ਸਾਰਿਆਂ ਦੇ ਕੇਸ ਰਜਿਸਟਰ ਨਹੀਂ ਹੁੰਦੇ। ਤਿੰਨ ਸੌ ਤੋਂ ਵੱਧ ਨੂੰ ਦੁਨਾਲੀ ਦੇ ਸ਼ਰਿਆਂ ਨਾਲ ਤਿੰਨ ਸੌ ਸੱਤ ਦੇ ਕੇਸਸ ਬਣਦੇ ਨੇ, ਉਹ ਫੱਟੜ ਪਏ ਨੇ। ਸੋ ਇੰਨਾ ਹੀ ਕਹਿੰਦਾ ਹੋਇਆ ਅਸੀਂ ਗਵਰਨਰ ਸਾਹਿਬ ਦਾ ਵੀ thanks ਕਰਦੇ ਹਾਂ ਕਿ ਪੰਜਾਬ ਦੀ ਅੱਜ ਦੀ ਗੱਲ ਨੂੰ ਸਮਝਦੇ ਹੋਏ ਤੇ ਸਾਡੀ ਇਸ ਡਿਮਾਂਡ ਨੂੰ ਸਾਹਮਣੇ ਜਿਹੜੀ ਅਸੀਂ ਰੱਖੀ ਹੈ ਕਿ ਝੂਠ ਦਾ ਪਲੰਦਾ ਨਾ ਪੜੋ। ਗਵਰਨਰ ਸਾਹਿਬ, ਤੁਸੀਂ ਕਨਸਟੀਟਿਊਸ਼ਨ ਹੈਡ ਹੋ, ਤੁਹਾਡੇ ਸਾਹਮਣੇ ਜੋ ਕੁਝ ਰੱਖ ਦੇਣ ਉਹ ਪੜ੍ਹਨਾ ਜ਼ਰੂਰੀ ਨਹੀਂ ਹੁੰਦਾ। ਤੋਂ ਅਸੀਂ ਮਸ਼ਕੂਰ ਆ, ਉਹਨਾਂ ਨੇ ਇਹ ਗੱਲ ਤੇ ਬਕਾਇਦਾ ਤੌਰ ਮੋਹਰ ਲਗਾਈ। ਉੱਥੇ ਹੀ ਕਾਗਜ਼ ਉਹਨਾਂ ਨੇ ਟੇਬਲ ਤੇ ਸੁੱਟ ਦਿੱਤੇ ਕਿ ਮੈਂ ਤੇ ਝੂਠ ਦਾ ਪਲੰਦਾ ਨਹੀਂ ਜੇ ਪੜ੍ਹਨਾ। ਸੋ ਇਹ ਇਹਦੇ ਵਿੱਚ ਮੈਂ ਸਮਝਦਾ ਡੈਮੋਕ੍ਰੇਸੀ ਦੀ।